ਮਰ ਕੀ ਕਹਿਣਾ ਚਾਹੂਗੇ ਪੰਚਾਇਤੀ ਇਲੈਕਸ਼ਨ ਬਾਰੇ ਪੰਜਾਬ ਦੇ ਵਿੱਚ ਇਹਦਾ ਅਰਡਰ ਦੀ ਸਥਿਤੀ ਇਹ ਦਿਨ ਤੋਂ ਨਿਕਲਦੀ ਜਾ ਰਹੀ ਹੈ ਰੋਜ਼ ਮੂਹਰ ਚੱਲੀਆਂ ਗਈਆਂ ਨੇ ਦੇਖੋ ਜੀ ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧਜੀਆਂ ਉੜਾਈਆਂ ਗਈਆਂ ਨੇ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਗਾ ਜਿੱਥੇ ਮਾਸਕੀਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਲੋਕਾਂ ਨੂੰ ਡਰਾਇਆ ਧਮਕਾਇਆ ਤਾਂ ਕੀਤਾ ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ ਹੁਣ ਮੈਂ ਜੇ ਆਪ ਨਹੀਂ ਹਲਕੇ ਦੀ ਮੈਂ ਗੱਲ ਕਰ ਲਾਂ ਕੱਲ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਵੇ ਦੇ 15 ਪੰਚਾਇਤਾਂ 'ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜੇ ਸੀ 15 ਦੇ 15 ਪਿੰਡਾਂ ਦੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ ਜੇ ਮੈਂ ਲੰਮੀ ਦੀ ਗੱਲ ਕਰਾਂ ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਖੁੱਡੀਆਂ ਸਾਹਿਬ ਦੀ ਆ ਹਰਕਤ ਹੋਈ ਹੈ ਪਾਵੇਂ ਕਤਲ ਹੋ ਰਹੇ ਨੇ ਪਾਵੇਂ ਅਗਵਾ ਹੋ ਰਹੇ ਨੇ ਕਾਗਜ਼ ਰੱਦ ਹੋ ਰਹੇ ਨੇ ਤਾਂ ਫੇਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ ਤੁਸੀਂ ਬੈਠੋ ਦਫ਼ਤਰ 'ਚ ਤੇ ਆਪ ਦੇ ਚਾਹਤਿਆਂ ਨੂੰ ਨਾਮਿਨੇਟ ਕਰ ਦੋ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ ਮੈਂ ਇਹਨਾਂ ਨੂੰ ਵੀ ਦੱਸਣਾ ਚਾਹਦੀ ਆ ਕਿ ਤੁਹਾਡੀ ਨਿਕੰਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ ਤੈਨਾਂ ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦੁਵਾਨੀ ਰੁਪਿਆ ਨਹੀਂ ਗਿਆ ਹੈਗਾ ਵਿਕਾਸਾ ਇੱਕ ਏਟ ਨਹੀਂ ਲੱਗਿਆ ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ ਇਸ ਇਸ ਸਰਕਾਰ ਤੋਂ ਆਸ ਨਾ ਰੱਖੋ ਤੋਂ ਲੋਕਾਂ ਨੂੰ ਵੀ ਮੈਂ ਕਹਿੰਨੀ ਆ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਕਾਰੋ ਇਹਨਾਂ ਨੇ ਝੂਠ ਮਾਰ ਕੇ ਜਿਵੇਂ ਤੁਹਾਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਦਿਖਾ ਕੇ 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤਮਾਨ ਨੇ ਸਰਕਾਰ ਵਾਂਗ ਹੁਣ ਇਹ ਝੂਠ ਮਾਰਦੇ ਫਿਰਦੇ ਨੇ ਇਹਨਾਂ ਨੂੰ ਨਕਾਰਿਆ ਜਾਏ। ਕਿ ਕਿਹੜਾ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਅੱਜ ਤੱਕ ਜਿਹੜਾ ਕੋਈ ਦਿੱਤਾ ਤਾਂ ਕੁਝ ਨਹੀਂ ਗਿਆ ਹੁਣ ਫੇਰ ਕਰਜ਼ਾ ਲੈਣ ਨੂੰ ਤਿਆਰ ਹੋਏ ਬੈਠੇ ਸਰਕਾਰ। ਦੇਖੋ ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਅੱਜ ਮੈਂ ਸੰਗਤਵੇਚਿਆ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ 5 ਸਾਲ 'ਚ ਜਿਹੜਾ ਕੈਪਟਨ ਸਾਢੇ 4 ਸਾਲ ਕਰੋ ਬਾਹਰ ਨਹੀਂ ਨਿਕਲਿਆ ਜਿਹੜਾ ਚੰਨੀ ਗੱਲਾਂ ਮਾਰਦਾ ਸੀ ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਆ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆ ਦੇਣ ਨਹੀਂ ਸੀਗੀ ਪੰਜਾਬ ਨੂੰ ਕੋਈ ਨਾ ਖੁਸ਼ ਬਣਿਆ ਨਾ ਕੋਈ ਸੜਕ ਤੱਕ ਨਹੀਂ ਬਣੀ ਕੋਈ ਥਰਮਲ ਤੱਕ ਨਹੀਂ ਬਣਿਆ ਤੇ ਇਹਨਾਂ ਨੇ ਕੰਮਿਆਂ ਨੇ ਤਾਂ ਹਦਾਪਾਰ ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਣ ਤੁਹਾਡੇ ਸ਼ਗਨ ਸਭ ਸੂਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਣਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਣਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਕੱਲੇ ਇਹਨਾਂ ਨੇ ਇਹ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲ ਉਹ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਪਾਵੇਂ ਥਰਮਲ ਦੇ ਪਲਾਂਟ ਆ ਤੁਹਾਡੇ ਘਰ ਚ ਜੇ ਪੱਖਾ ਚੱਲਦਾ ਹੈ ਨਾ ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ ਜਿਹੜਾ ਇਹ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ ਪੈਸੇ ਕੀ ਕਮਾਏ ਪੰਜਾਬ ਨੂੰ ਬਿਜਲੀ ਸਰਪਲਸ ਕੀਤਾ ਸੜਕਾਂ ਦਾ ਜਾਲ ਬਣਾਇਆ ਹਵਾਈ ਅੱਡੇ ਬਣਾਏ ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ ਪੈਨਸ਼ਨ ਮਿਲਦੀ ਸੀ ਸ਼ਗਨ ਮਿਲਦੀ ਸੀ ਕਈ ਸਹੂਲਤਾ ਵਿਕਾਸ ਤੇ ਕੰਮ ਹਰ ਪਿੰਡ 'ਚ ਤੁਸੀਂ ਜਾ ਕੇ ਦੇਖੋ ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ ਚ ਲੱਗੇ ਹੋਏ ਤਾਂ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੇ ਖਾਤੇ ਰਾ ਹਾਲਾਤ ਪੈਦਾ ਕਰਤੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਲਾਤਾ ਆਪ ਦੇ ਮੰਤਰੀ ਬਣਾ ਸਕਦਾ ਹੈ ਨਾ ਲਾ ਸਕਦਾ ਹੈ ਹੁਕਮ ਦੇ ਲਿਓ ਚੱਲਦਾ ਹੈ ਚੱਕ ਕੇ ਜਿੰਨੂ ਮਰਜ਼ੀ ਲਾਤਾ ਤੇ ਜਿੰਨੂ ਮਰਜ਼ੀ ਬਣਾਤਾ ਅੱਜ ਦਾ ਮੁੱਖ ਮੰਤਰੀ ਆਪਦਾ ਉਹ ਐਸਟੀ ਤੱਕ ਨਹੀਂ ਰੱਖ ਸਕਦਾ ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ ਪੰਜਾਬ ਦੇ ਮੰਤਰੀ ਦਿੱਲੀ ਵਜਾ ਬੁલાਏ ਜਾਂਦੇ ਨੇ ਕੇਜਰੀਵਾਲ ਮੀਟਿੰਗ ਕਰਦਾ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਆਪ ਦਾ OSB ਨਹੀਂ ਰੱਖ ਸਕਦਾ ਆਪ ਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤੱਕ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨੇ ਸੱਦਾ ਤੂੰ ਘਟ ਤੋਂ ਘਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਆਉਂਦੀ ਹੈ ਕਿਸਾਨ ਦੇ ਕੋਲ ਔਰ ਕਿਸਾਨ ਬੇਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਕੋਈ ਆੜਤੀਆਂ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਾਂ ਸਮਾਸੀਓ ਕਰਾਉਣਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤਾਂ ਨਾ ਕਿਸਾਨ ਨੂੰ ਮਿਲਦਾ ਆੜਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ ਹੁਣ ਸਾਡੇ ਰਵਿੰਦਰ ਚਿਮਾ ਸਾਹਿਬ ਹੈਗੇ ਆੜਤੀਆਂ ਦੇ ਹੈੱਡ ਉਹਨਾਂ ਨੂੰ ਘਰ 'ਚੋਂ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸ ਇਸ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਜਾ ਕੇ ਲੋਕ ਤਾਂ ਖੁਆ ਬੰਦਾ ਆਪਣੇ ਘਰਚੇ ਸੁਰੱਖਿਤ ਨਹੀਂ ਆਪਦੇ ਦੁਕਾਨ ਤੇ ਸੁਰਖਸ਼ਿਤ ਨਹੀਂ ਐ ਪਾਵੇਂ ਡਾਕਟਰ ਹੋਏ ਪਾਵੇਂ ਵਕੀਲ ਹੋਏ ਦੁਕਾਨਦਾਰ ਹੋਏ ਇੰਡਸਟਰੀਅਲਿਸਟ ਹੋਏ ਸਾਰਿਆਂ ਨੂੰ ਫਰੋਤੀਆਂ ਤੇ ਧਮਕੀਆਂ ਆ ਰਹੀਆਂ ਨੇ ਲੋਕੀ ਪੰਜਾਬ ਛੜਛੜ ਬਾਹਰ ਭੱਜ ਰਹੇ ਨੇ ਇਹ ਪੰਜਾਬ ਦਾ ਹਾਲ ਇਹਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬੇਸ਼ੱਕ ਜਿਹੜਾ ਕੇਜਰੀਵਾਲ ਜਿਹੜਾ ਘਟਾਲੇ ਦੇ ਵਿੱਚ ਏੜ ਕੇ ਰਿਆ ਸੀਗਾ ਹੁਣ ਉਹਦੇ ਮੰਤਰੀਆਂ ਦੇ ਵੀ ਈਡੀ ਦੇ ਪ੍ਰੇਡ ਪੈ ਜਾ ਰਹੀ ਹੈ ਹੈਗੀ ਹੈ ਭ੍ਰਿਸ਼ਟਾਚਾਰ ਨੂੰ ਇਹ ਕੱਟਰ ਬੇਈਮਾਨ ਤੇ ਭ੍ਰਿਸ਼ਟ ਸਰਕਾਰ ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਜਿਹਦਾ ਸੇਤ ਮੰਤਰੀ ਜੇਲ੍ਹ ਚ ਬੰਦ ਹੋਏ ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਣਾ ਚਾਹੁੰਦੇ ਨੇ ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕੀ ਕੀ ਹਾਲ ਹੈ ਇਹ ਤਾਂ ਉਹਨਾਂ ਦਾ ਭ੍ਰਸ਼ਟਾਚਾਰ ਸੀਗਾ ਜਦ ਇਥੇ ਪੰਜਾਬ ਦਾ ਭ੍ਰਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ ਦੀ ਆਪਾਂ ਗੱਲ ਕਰ ਰਹੀ ਹੈ ਕਿ ਇਹਨਾਂ ਦਾ ਐਮਪੀ ਲੁਧਿਆਣਾ ਦਾ ਉਹਦੇ ਉੱਤੇ ਜਿਵੇਂ ਈਡੀ ਦੀ ਰੇਡ ਹੋਈ ਹੈ ਤੇ ਮਨੀ ਲਾਰਨਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ ਆਪਾਂ ਸਾਰੇ ਜਾਣਦੇ ਇਹ ਸਾਰੇ ਐਮਪੀ 50-50 ਕਰੋੜ ਰੁਪਏ ਦੇ ਕੇ ਬਨੇ ਸੀ ਤੇ ਕਿੰਨੇ ਕਰੋੜ ਖਮਾਰੇ ਨੇ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ ਇਹਨਾਂ ਦਾ ਜੇ ਚਿੱਠਾ ਖੁੱਲੂਗਾ ਨਾ ਪੰਜਾਬ ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ ਕਰਜ਼ਾ ਚੜਾਇਆ ਇਹ ਆਉਣ ਵਾਲੇ ਦਿਨਾਂ 'ਚ ਜੇ ਤਾਂ ਕਾਲੀਦਲ ਦੀ ਸਰਕਾਰੋਂ ਲੈ ਕੇ ਮੈਂ ਆ ਜ਼ਰੂਰ ਕਹਿ ਸਕਦੀ ਆ ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ ਜਿਹੜੇ ਇਹਨਾਂ ਦੇ ਐਮਐਲਏ ਤੇ ਐਮਐਲਏ ਤੇ ਮੰਤਰੀ एमपी ਭ੍ਰਸ਼ਟਾਚਾਰ ਕਰ ਰਹੇ ਨੇ ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ ਕੋ ਸੀਟ ਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਉਗੀ ਅਕਾਲੀ ਦਲ ਜਿਸ ਤਰ੍ਹਾਂ ਕਹਿਣਾ ਹੈ ਕਿ ਅਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ ਜਿਵੇਂ ਕੱਲ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦਵਾਰ ਮੈਂ ਤਾਂ ਆਪ ਕਹਿ ਰਹੀ ਹਾਂ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ ਗੋਲੀਆਂ ਮਾਰੀਆਂ ਕਤਲ ਹੋਏ ਡਰਾਵੇ ਧਮਕਾਵੇ ਕਿਸ ਮਾਸਕੀਲ ਚ ਕਾਗਜ਼ ਰੱਤ ਹੋਏ ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ ਮੈਨੂੰ ਯਾਦ ਹੈ